ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇੱਧਰ ਵੀਡੀਓ ਵਿੱਚ ਦੇਖੋ, ਮਾਮਲਾ ਕਿੰਨਾ ਭਖ ਗਿਆ।
ਹਾਂਜੀ। ਹੂੰ
ਬੱਸ ਅੱਡੇ ਤੇ ਕੁੜੀ ਦੀ ਵੀਡੀਓ ਬਣਾ ਲਈ ਸੀ ਮੁੰਡੇ ਨੇ ਚੋਰੀ ਚੋਰੀ।
ਆਹ ਗੱਲ ਆ।
ਹਾਂਜੀ, ਤੇ ਕੁੜੀ ਦੇ ਬਾਪ ਨੂੰ ਜਾਂ ਕੁੜੀ ਦੀ ਮਾਂ ਨੂੰ ਕਹਿੰਦੇ ਪਤਾ ਲੱਗ ਗਿਆ। ਮੌਕੇ ਤੇ ਹੀ ਫਿਰ ਮੁੰਡਾ ਭੱਜਣ ਲੱਗਾ ਸੀ ਵੀ ਭੱਜ ਵੀ ਗਿਆ ਸੀਗਾ।
ਹੂੰ
ਦੇਖੋ ਸਾਰਿਆਂ ਨੇ ਕਿੱਦਾਂ ਫੜਿਆ ਤੇ ਕਿੱਦਾਂ ਕਾਰਵਾਈ ਹੋਈ।
ਭੱਜ ਕੇ ਫਿਰ ਇਹ ਹੋਇਆ, ਭੱਜ ਕੇ ਥਾਣੇ 'ਚ ਵੜ ਗਿਆ ਬਚਣ ਦਾ ਮਾਰਾ।
ਹਾਂਜੀ।
ਜਦੋਂ ਉੱਥੇ ਨਾ ਥੋੜੀ ਬਹੁਤੀ ਉਹਦੀ ਹੋਈ ਉੱਥੇ ਸੇਵਾ ਸੇਵਾ ਹੋਈ ਹੋਣੀ ਥੋੜੀ ਬਹੁਤੀ, ਕਈ ਚੀਜ਼ਾਂ ਕੈਮਰੇ 'ਚ ਨਹੀਂ ਕੈਦ ਹੁੰਦੀਆਂ।
ਤੂੰ ਤੂੰ ਮੈਂ ਮੈਂ ਹੋ ਗਈ। ਹੂੰ।
ਦੱਸਦਾ ਵੀ ਮੈਨੂੰ ਇਦਾਂ ਮਾਰ ਕੁੱਟ ਕੀਤੀ ਆ।
ਹੂੰ।
ਕਹਿੰਦੇ ਲੜਕੀਆਂ ਦੀ ਵੀਡੀਓ ਬਣਾਉਂਦਾ ਸੀ ਧੱਕੇ ਨਾਲ।
ਹੂੰ। ਹੂੰ।
ਫਿਰ ਜਦੋਂ ਪਤਾ ਲੱਗਿਆ ਕਿ ਬੰਦੇ ਇਦਾਂ ਮੈਨੂੰ ਵਾਸ਼ ਕਰ ਰਹੇ ਆ, ਫਿਰ ਇਹ ਭੱਜ ਗਿਆ। ਭੱਜ ਕੇ ਬੜੇ ਥਾਣੇ 'ਚ ਸ਼ਰਨ ਲੈ ਲਈ।
ਹੂੰ। ਹਾਂਜੀ।
ਹੁਣ ਦੇਖਦੇ ਅੱਗੇ ਪੁਲਿਸ ਕਹਿੰਦੀ ਹੈ ਵੀ ਕਾਰਵਾਈ ਸਾਨੂੰ ਕਰਨ ਦਿਓ, ਹਨਾ।
ਹਾਂਜੀ।
ਹਾਂ, ਦੇਖਦੇ ਅੱਗੇ ਕੀ ਬਣਦਾ ਹੈ।
ਹਾਂਜੀ, ਦੇਖੋ ਜੀ ਵੀਡੀਓ ਕੰਟੀਨਿਊ।
ਹਾਂਜੀ, ਵੀਡੀਓ ਦੇਖਦੇ ਰਹੋ। ਤੇ ਗੱਲ ਇਹ ਹੈ ਵੀ ਐਦਾਂ ਦੀਆਂ ਜਿਹੜੀਆਂ ਹਰਕਤਾਂ ਇਹ ਲੋਕ ਕਰਦੇ, ਪਤਾ ਨਹੀਂ ਕਿਉਂ ਆ, ਕਿਉਂ ਆਪਾਂ ਕਿਸੇ ਦੀ ਧੀ ਭੈਣ ਨਾਲ ਇਦਾਂ ਦਾ ਸਲੂਕ ਕਰਦੇ ਆ, ਹਨਾ।
ਹਾਂਜੀ।
ਹਰੇਕ ਦੇ ਘਰ ਭਾਈ ਲੇਡੀਜ਼ ਨੇ, ਸਨਮਾਨ ਕਰੋ।
ਦੇਖੋ ਜੀ, ਲਗਾਤਾਰ ਵੀਡੀਓ ਨਾਲ ਜੁੜੇ ਰਹੋ ਜੀ।
ਸੋ ਭਰਾਵੋ, ਵੀਡੀਓ ਪੂਰੀ ਦੇਖਦੇ ਰਹੋ, ਦੱਸਿਓ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਕਹਿੰਦੇ ਨਾ ਕੋਈ ਟਾਈਮ ਹੀ ਇਦਾਂ ਦਾ ਆ ਜਾਂਦਾ ਹੈ ਨਾ।
ਨਹੀਂ ਹੈ ਕੌਣ ਸੀ, ਕੌਣ ਸੀ?
ਤੇ
ਕਿੱਥੋਂ ਆਏ ਹੋ ਤੁਸੀਂ?
ਸੋ ਬਚ ਕੇ ਰਹੇ ਕਰੋ ਭਾਈ, ਇਹੋ ਜਿਹਾ ਕੋਈ ਕੰਮ ਨਾ ਕਰੋ, ਸਮਝੇ ਨਾ। ਤੇ ਥਾਣਿਆਂ ਕਚਹਿਰੀਆਂ 'ਚ ਘੁੰਮਣਾ ਪਵੇ, ਹਨਾ। ਦੇਖ ਲਓ ਵੀਡੀਓ 'ਚ ਕੀ ਹੋ ਰਿਹਾ।
ਲਗਾਤਾਰ ਸਾਡੇ ਵੀਡੀਓ ਨਾਲ ਬਣੇ ਰਹੋ ਜੀ। ਅਸੀਂ ਤੁਹਾਨੂੰ ਦੱਸਦੇ ਰਵਾਂਗੇ ਪੰਜਾਬ ਦੀਆਂ ਤਾਜ਼ੀਆਂ ਬਾਜ਼ਾਰ ਖਬਰਾਂ।
ਭਾਈ ਲੋਗੋ ਲਾਇਓ, ਕੁੱਟ ਮਾਰ ਦੀ ਲੱਗ ਕਵਰ ਕਰਨੀ।
ਹਾਂ, ਇਹ ਇਹ ਬਿਲਕੁਲ ਪੰਜਾਬ ਦੀ ਨਿਊਜ਼ ਆ ਇਹ।
ਇੱਕ ਮਿੰਟ, ਇੱਕ ਮਿੰਟ, ਚੁੱਪ ਰਹੇ ਚੁੱਪ ਰਹੇ ਕਰ।
ਇਹ ਗਾਲ ਕੱਢਦਾ ਪਿਆ, ਉੱਪਰੋਂ ਦੀ ਗਾਲਾਂ ਕੱਢਦਾ ਪਿਆ।
ਹਾਂਜੀ, ਸਾਰੇ ਜਣੇ ਪੰਜਾਬੀ ਬੋਲਦੇ ਆ।
ਕਿਉਂ ਨਹੀਂ ਕੱਢੀ ਗਾਲ ਤੂੰ?
ਸਾਨੂੰ ਕੰਮ ਕਰਨ ਦੋਗੇ ਕਿ ਨਹੀਂ?
ਇਹਨੇ ਸਿਸਟਮ ਤੂੰ ਗਾਲ ਕੱਢਦਾ ਪਿਆ ਨਾਲੇ।
ਸਾਨੂੰ
ਪਿੱਛੇ ਹੋਏ ਆ ਸਰ, ਬਾਹਰ ਚੌਂਕੀ ਦੇ ਬਾਹਰ ਕੁੱਟਮਾਰ ਹੋਈ ਜੀ, ਕੀ ਕਹਿਣਾ ਚਾਹੋਗੇ?
ਸਾਨੂੰ ਸਾਨੂੰ ਕੰਮ ਕਰਨ ਦੋਗੇ ਕਿ ਨਹੀਂ? ਇੱਧਰ ਆਇਆ ਜੀ ਮੈਂ, ਹੁਣ ਵੈਰੀਫਾਈ ਕਰ ਲਿਆ ਜੀ, ਤੁਹਾਡੇ ਨਾਲ ਹੀ ਆਏ ਆ ਤੁਸੀਂ
ਜੁੱਤੀਆਂ ਦੇ ਨਾਲ ਪਲੇਟਾਂ ਗਲਾਸ ਮਾਰੇ, ਖੂਨ ਵਗਦਾ ਜੀ ਮੁੰਡੇ ਦਾ, ਕਾਫੀ ਕੁੱਟਮਾਰ ਹੋਈ ਮੁੰਡੇ ਦੀ।
ਹੈ। ਹੁਣ ਆਪਾਂ ਦੇਖਦੇ ਹਾਂ, ਉਹ ਖੜਾ ਸਾਹਮਣੇ ਖੜਾ ਸਾਡੇ ਕੋਲ, ਉਹ ਦੇਖੋ ਖੜਾ।
ਕਾਰਵਾਈ ਕੀਤੀ ਜਾਏਗੀ।
ਹਾਂ ਹਾਂ, ਜੋ ਵੀ ਆਪਾਂ ਲਵਾਂਗੇ ਕੰਪਲੇਂਟ, ਜੋ ਵੀ ਗੱਲ ਇਹਦੇ ਵੱਲੋਂ ਵੀਡੀਓ ਬਣਾ ਰਹੀ ਹੈ, ਇਹ ਵੀ ਗਲਤ ਕੰਮ ਕਰ ਰਿਹਾ ਸੀ।
ਜਾ ਰਹੀ ਸੀ ਇਹਦੇ ਵੱਲੋਂ ਕੋਈ।
ਹੁਣ ਆਪਾਂ ਪੁੱਛਦੇ ਹਾਂ, ਉਹ ਵੀ ਗਲਤ ਕੰਮ ਕਰ ਰਿਹਾ ਸੀ। ਆਪਾਂ ਵੈਰੀਫਾਈ ਕਰਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ।
ਕਿਸੇ ਦੀ ਵੀਡੀਓ ਬਣਾ ਸਕਦੇ ਨੇ?
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ, ਕੀ ਅਮਲ 'ਚ ਲਿਆਂਦਾ, ਹੈ ਨਾ।
ਨਹੀਂ ਬਣਾ ਸਕਦੇ ਜੀ, ਹਾਂਜੀ, ਨਹੀਂ ਬਣਾ ਸਕਦੇ।
ਇੱਕ ਮਿੰਟ,
ਪਰ ਇਹ ਹੈਗਾ ਵੀ
ਭਾਜੀ, ਇੱਥੇ
ਹਾਂਜੀ, ਇੱਕ ਮਿੰਟ, ਕੀ ਨਾਮ, ਇੱਕ ਮਿੰਟ, ਕੀ ਨਾਮ ਭਾਈ
ਭੱਜਦਾ ਬੰਦਾ
ਇੱਥੇ ਮੇਰੇ
ਤੁਹਾਡਾ? ਇੱਕ
ਜਿਹੜਾ ਸੀਗਾ
ਮੇਰਾ
ਮਿੰਟ ਭਾਈ।
ਥਾਣੇ 'ਚ ਪਹੁੰਚ ਗਿਆ, ਉਹਨੂੰ
ਨਾਮ ਮਨੀਸ਼ ਆ।
ਹਾਂਜੀ
ਇੱਥੇ ਮੇਰੇ ਸਿਸਟਰ ਨੂੰ ਲੈ ਕੇ ਆਏ ਸੀ, ਪਤਾ ਨਹੀਂ ਕਿਸ ਕੇਸ 'ਚ ਲੈ ਕੇ ਆਏ।
ਪਤਾ ਹੈ ਵੀ ਇਹੀ ਇੱਕ ਜਗ੍ਹਾ ਹੈ ਜਿਸ ਨੂੰ ਫਸ ਸਕਦਾ ਹੈ।
ਮੈਂ ਆਇਆ, ਉੱਥੇ ਦੋ ਮੁੰਡੇ ਅੰਦਰ ਸਾਡੀ ਰੈਕਿੰਗ ਕਰਦੇ ਪਏ ਸੀਗੇ ਤੇ ਜਦੋਂ ਉਹਨਾਂ ਨੂੰ ਹਟਾਇਆ ਤੇ ਉਹਨਾਂ ਨੇ ਸਾਨੂੰ ਗਾਲ ਮੰਦਾ
ਹਾਂਜੀ।
ਸਾਡੇ ਵੀਡੀਓ ਚੰਗੇ ਲੱਗਦੇ ਹੋਣਗੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ।
ਕੱਢਿਆ ਤੇ ਫਿਰ ਸਾਡੇ ਨਾਲ ਉਹ ਹੋਇਆ। ਇਹ ਮੇਰੀ ਭੈਣ ਦੀ ਆਪਣੀ ਵੀਡੀਓ ਬਣਾ ਰਿਹਾ ਸੀਗਾ ਤੇ ਬਣਾ ਕੇ ਪਤਾ ਨਹੀਂ ਕਿਹਨੂੰ ਬਾਰੇ ਕਿਹਨੂੰ ਨਹੀਂ ਬਾਰੇ, ਸਾਡੀ ਰੈਕਿੰਗ ਕਰਦਾ ਪਿਆ ਆ।
ਤੇ ਬੰਦਾ ਕੌਣ ਸੀ ਬੰਦਾ ਇਹ?
ਪਤਾ ਅਸੀਂ ਨਹੀਂ ਇਹਨੂੰ ਜਾਣਦੇ। ਦੋ ਘੰਟੇ ਤੋਂ ਘੱਟੋ ਘੱਟ ਸਾਡੇ ਮਗਰ ਲੱਗਿਆ, ਰੈਕਿੰਗ ਕਰ ਰਿਹਾ।
ਇਹ ਇਹ ਫੋਨ ਤੇ ਰਿਪੋਰਟ ਵੀ ਦੇ ਰਹੇ, ਫੜ ਲਿਆ ਮੈਨੂੰ ਉਦਾਂ ਉਦਾਂ ਫੜ।
ਹਾਂਜੀ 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 ਸਾਰਾ ਫੋਨ ਤੇ ਰਿਪੋਰਟ ਇਕੱਲੇ ਇਕੱਲੇ ਬੰਦੇ ਨੂੰ ਦੇ ਰਿਹਾ ਮਿੰਟ ਮਿੰਟ ਬਾਅਦ ਕਿ ਆਹ ਹੋ ਰਿਹਾ ਆ।
ਇੱਕ
ਉਹਨਾਂ ਨੇ ਫੜ ਲਿਆ ਆ, ਹੁਣ ਜਲੰਧਰ ਲੈ ਕੇ ਚੱਲੇ ਆ।
ਕੀ ਤੁਸੀਂ ਕਾਰਵਾਈ ਦੀ
ਹਾਂਜੀ, ਪੂਰੀ ਪੂਰੀ ਕਾਰਵਾਈ ਦੀ ਮੰਗ ਕਰਦੇ ਆ। ਇਹ ਬੰਦੇ ਨੂੰ ਅੰਦਰ ਬਿਠਾਇਆ ਜਾਵੇ। ਕਿਹਨੂੰ ਇਹ ਕਿਹਦੇ ਕਹਿਣ ਤੇ ਇੱਥੇ ਆਇਆ, ਕਿਹਦੇ ਕਹਿਣ ਤੇ ਵੀਡੀਓ ਬਣਾ ਰਿਹਾ? ਮੈਟਰ ਕੀ ਸੀਗਾ ਮੈਟਰ ਭਾਜੀ ਸਾਨੂੰ ਕੁਝ ਨਹੀਂ ਪਤਾ। ਮੇਰੀ ਸਿਸਟਰ ਨੂੰ ਇੱਥੇ ਲੈ ਕੇ ਆਏ ਸੀ ਥਾਣੇ 'ਚ ਤੇ ਉਹਦੇ ਰਿਕਾਰਡਿੰਗ ਸਰ ਸਾਨੂੰ ਕੋਈ ਕਲੀਅਰ ਨਹੀਂ ਕੀਤਾ ਗਿਆ ਆ, ਸਾਨੂੰ ਕੋਈ ਵੀ ਨਹੀਂ ਕੀਤਾ ਗਿਆ।
ਲਗਾਤਾਰ ਸਾਡੇ ਵੀਡੀਓ ਨਾਲ ਬਣੇ ਰਹੋ ਜੀ, ਅਸੀਂ ਤੁਹਾਨੂੰ ਦੱਸਦੇ ਰਵਾਂਗੇ ਪੰਜਾਬ ਦੀਆਂ ਤਾਜ਼ੀਆਂ ਬਾਜ਼ਾਰ ਖਬਰਾਂ।
ਉਹਨੂੰ ਜਲੰਧਰ ਲੈ ਕੇ ਗਏ ਆ। ਇਹ ਉਦੋਂ ਆ ਕੇ ਵੀਡੀਓ ਬਣਾਉਣ ਲੱਗਾ ਆ।
ਹਾਂ, ਇਹ ਇਹ ਬਿਲਕੁਲ ਪੰਜਾਬ ਦੀ ਨਿਊਜ਼ ਹੈ ਇਹ,
ਹਰ ਸਾਨੂੰ ਕੁਛ ਵੀ ਨੋਟਿਸ ਨਹੀਂ ਹੈ, ਕੁਛ ਨਹੀਂਗਾ।
ਕਿਉਂਕਿ ਸਾਰੇ ਜਣੇ ਪੰਜਾਬੀ ਬੋਲ ਰਹੇ ਆ।
ਸਿਰਫ ਪੂਜਾ ਦੇ ਨਾਂ ਤੇ ਕੰਪਲੇਂਟ ਆ, ਐਫ ਆਈ ਦਰਜ ਹੋਈ ਆ। ਕੌਣ ਆ ਪੂਜਾ, ਕੌਣ ਨਹੀਂ ਹੈਗੀ, ਨਾ ਸਾਨੂੰ ਕੋਈ ਐਫ ਆਈ ਨੰਬਰ ਦੇ ਰਿਹਾ, ਨਾ ਸਾਨੂੰ ਕੰਪਲੇਂਟਡ ਦਾ ਕੋਈ ਦੇ ਰਿਹਾ ਨਾ।
ਕਰਕੇ ਲੈ ਕੇ ਗਏ ਜਾਂ ਵੈਰੀਫਾਈ ਕਰਨ ਲਈ?
ਨਹੀਂ, ਸਿਰਫ ਵੈਰੀਫਾਈ ਕਰਨੀ ਲੈ ਕੇ ਆਇਆ। ਬੰਦਾ ਉਹਨਾਂ ਨੇ ਭੇਜਿਆ ਹੋਇਆ ਆਪਣਾ ਬੰਦਾ, ਜਿਨ੍ਹਾਂ ਨੇ ਵੀ ਇੱਥੇ ਭੇਜਿਆ ਆ।
ਲੱਗਦਾ ਲੱਗਦਾ ਵੀ ਧੱਕਾ ਹੋ ਰਿਹਾ ਉਹਨਾਂ
ਪੂਰਾ ਧੱਕਾ ਹੋ ਰਿਹਾ, ਪੂਰਾ ਧੱਕਾ ਹੋ ਰਿਹਾ ਆ। ਸਾਡੀ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ। ਇਹ ਉਲਟ।
ਹਾਂ।
ਪਾਸਪੋਰਟ ਦੇ ਬਾਹਰ ਜਿਹੜੇ ਲਿਆਂਦਾ ਗਈ ਹੈ, ਅ, ਪੁਲਿਸ ਵੀ ਆਈ ਜਲੰਧਰ, ਕੀ ਮਾਮਲਾ ਕੀ ਹੈ ਜੀ?
ਜਲੰਧਰ ਦੀ ਪੁਲਿਸ ਆਈ ਹੈ, ਕੀ ਮਾਮਲਾ ਕੀ ਹੈ ਵੀ ਜਿਹੜੀ ਜਲੰਧਰ ਦੀ ਪੁਲਿਸ ਆਣਾ?
ਸਾਨੂੰ ਮੌਕੇ ਤੇ ਜੇ ਕਿਸੇ ਇਨਫੋਰਮੇਸ਼ਨ ਪ੍ਰੋਵਾਈਡ ਹੋਈ ਸੀ ਵੀ ਇੱਥੇ ਕੋਈ ਆਪਸ 'ਚ ਦੋ ਪਾਰਟੀ ਸਕਫਲ ਹੋ ਰਿਹਾ ਆਪਸ ਦੇ ਵਿੱਚ, ਕੋਈ ਪੁਲਿਸ ਪਾਰਟੀ ਆਈ ਹੋਈ ਹੈ ਇੱਥੇ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ, ਕੀ ਅਮਲ 'ਚ ਲਿਆਂਦਾ ਹੈ ਨਾ, ਪਰ ਇਹ ਹੈਗਾ ਵੀ ਬਚਦਾ ਮੁੰਡਾ ਜਿਹੜਾ ਸੀਗਾ ਥਾਣੇ 'ਚ ਪਹੁੰਚ ਗਿਆ।
ਅਸੀਂ ਮੌਕੇ ਦੇ ਉੱਪਰ ਪਹੁੰਚ ਕੇ ਵੈਰੀਫਾਈ ਕੀਤਾ, ਚੌਂਕੀ ਲੈ ਕੇ ਆਏ ਇਹਨਾਂ ਨੂੰ ਵੈਰੀਫਾਈ ਕਰਨ ਦੇ ਰਿਗਾਰਡਿੰਗ। ਤੇ ਜਿਹੜਾ ਇੱਥੇ ਕੋਈ ਵੀ ਇਦਾਂ ਦੀ ਗੱਲ ਸਾਹਮਣੇ ਇਹਦੇ ਵਿੱਚ ਮੇਨ ਐਫ I R ਦਰਜ ਹੋਈ ਹੈ ਸਤਾਈ ਨੰਬਰ, ਜੋ ਡਿਵੀਜ਼ਨ ਨੰਬਰ ਚਾਰ ਜਲੰਧਰ ਦੀ ਹੈ, ਜੋ ਉੱਥੋਂ ਦੀ ਪੁਲਿਸ ਪਾਰਟੀ ਇੱਥੇ ਮੌਕੇ ਤੇ ਆਈ ਹੈ, ਜੋ ਮੈਟਰ ਨੂੰ ਕਲੀਅਰ ਕਰ ਰਹੇ ਆ, ਵੈਰੀਫਾਈ ਕਰ
ਉਹਨੂੰ ਪਤਾ ਹੈ ਵੀ ਇਹੀ ਇੱਕ ਜਗ੍ਹਾ ਹੈ ਜਿੱਥੇ ਮੈਂ ਬਚ ਸਕਦਾ ਹੈ।
ਸਾਡੇ ਵੀਡੀਓ ਚੰਗੇ ਲੱਗਦੇ ਹੁੰਦੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ।
ਰਹੇ ਜੋ ਬੰਦੇ ਮੁਕੱਦਮੇ 'ਚ ਨੋਮੀਨੇਟਡ ਨੇ ਦੋਨੋਂ ਇਹ।
ਕੀ ਇੱਕ ਕੱਲ ਇੱਕ ਵੀਡੀਓ।